ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar batth PIGEON। ਤੇ ਪਹਿਲਾਂ ਤੁਹਾਨੂੰ ਸਾਰਿਆਂ ਦਾ ਤਾਰੁਫ਼ ਕਰਵਾ ਦਿੰਦੇ ਆ ਜੀ। ਇਹ ਹੈਗੇ ਆ ਜੀ ਆਪਣੇ ਢੋਲੀ ਵੀਰ ਜੀ ਹੋਣੀ ਤੇ ਜੀ ਕੀਮਤੀ ਲਾਲ ਜੀ ਆ।
ਸ਼ਿੰਦੇ ਉਸਤਾਦ ਜੀ ਦੇ ਸ਼ਗਿਰਦ।
ਠੀਕ ਹੈ ਜੀ। ਤੇ ਆਪਣੇ ਲਾਟੀ ਉਸਤਾਦ ਜੀ ਹੋਣੀ ਆ, ਤੇ ਦਾਸ ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੋਣੀ, ਰਾਜੂ ਉਸਤਾਦ ਜੀ ਹੋਣੀ ਪਾਪੜਾਂ ਵਾਲੇ, ਵਿਨੋਦ ਉਸਤਾਦ ਜੀ ਹੋਣੀ ਆ। ਅੱਗੇ ਠੀਕ ਹੈ ਜੀ, ਅੱਗੇ ਮੁਖਤਿਆਰੀ।
ਜੀ ਬੱਲੇ ਵਾਲੇ। ਹਾਂ, ਇੱਧਰ ਹੀ ਮੁਖਤਿਆਰ ਸਿੰਘ ਇੱਧਰ।
ਦਾਰੀ। ਦਾਰੀ, ਠੀਕ ਹੈ ਜੀ। ਅੱਗੇ ਜੱਜ ਉਸਤਾਦ।
ਇਹਨਾਂ ਦਾ ਕੋਈ ਪਹਿਲਾਂ।
ਹਾਂਜੀ ਵੀਰ ਜੀ, ਕੀ ਨਾਂ? ਗੋਰੀ। ਗੋਰੀ ਵੀਰ, ਹਾਂਜੀ। ਲੱਕੀ ਉਸਤਾਦ। ਹਾਂਜੀ ਉਸਤਾਦ ਜੀ, ਜਿਹੜਾ ਅੱਜ ਕਬੂਤਰਬਾਜ਼ੀ ਨੂੰ ਐਡਾ ਵੱਡਾ ਘਾਟਾ ਪਿਆ ਵਾ, ਠੀਕ ਆ, ਵੀ ਉਸਤਾਦ ਹੁਣੀ ਦੁਨੀਆ ਤੋਂ ਆਪਣੀ ਯਾਤਰਾ ਪੂਰੀ ਕਰ ਗਏ ਹੋਏ ਆ। ਤੇ ਲਾਲੀ ਉਸਤਾਦ ਜੀ, ਇਹਦੇ ਨਾਲ ਕਬੂਤਰਬਾਜ਼ੀ ਨੂੰ ਕਿੰਨਾ ਘਾਟਾ ਪਿਆ ਜੀ ਅੱਜ?
ਦੇਖੋ ਜੀ, ਸਭ ਤੋਂ ਜ਼ਿਆਦਾ ਤੇ
ਨਵਿਆਂ ਨੂੰ ਤੇ ਚਲੋ ਨਹੀਂ ਪਤਾ, ਪੁਰਾਣਿਆਂ ਨੂੰ ਤੇ ਸਭ ਨੂੰ ਪਤਾ।
ਨਵਿਆਂ ਨੂੰ ਕੁਛ ਨਹੀਂ ਪਤਾ, ਲਗਭਗ 100 ਸਾਲ ਤੋਂ ਉੱਪਰ ਸਾਡੇ ਉਸਤਾਦ ਜੀ ਦੀ ਆਯੂ ਜਿਹੜੀ ਭੁਗਤ ਕੇ ਅੱਜ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ। ਤਕਰੀਬਨ ਸਾਡੀ ਸਾਡੀ ਪਾਰਟੀ ਬੈਠੀ ਆ, ਲਾਟੀ ਭਾਜੀ, ਕੀਮਤੀ ਭਾਜੀ ਸਾਡੇ ਵੱਡੇ ਭਰਾ, ਮੁਖਤਿਆਰੀ ਉਸਤਾਦ ਜੀ ਸਭ ਤੋਂ ਸਾਡੇ ਪੁਰਾਣੇ, ਜਿਹੜੇ ਉਸਤਾਦ ਉਹਨਾਂ ਦੇ ਸਭ ਤੋਂ ਪਹਿਲੇ ਸ਼ਾਗਿਰਦ ਸੀਗੇ, ਵਿਨੋਦ ਜੀ, ਅੱਗੋਂ ਸਾਡੀ ਟੀਮ ਰਾਜੂ ਜੀ ਜਿਨ੍ਹਾਂ ਕੋਲ ਮੇਰੀ ਪੱਗ ਆ, ਲਾਟੀ ਭਾਜੀ ਮੇਰੇ ਵੱਡੇ ਭਰਾ, ਜਿਹੜਾ ਸਾਡੀ ਦਫ ਨੂੰ, ਜਿਹੜਾ ਸਾਡੀ ਪਾਰਟੀ ਨੂੰ ਘਾਟਾ ਪਾਇਆ ਤੇ ਕਦੀ ਭੁੱਲਿਆ ਨਹੀਂ ਜਾ ਸਕਦਾ।
ਹੂੰ ਹੂੰ
ਔਰ ਉਸਤਾਦ ਹੁਣੀ ਸਾਡੇ ਹਰ ਦੁੱਖ ਸੁੱਖ 'ਚ ਸਹਾਈ ਹੁੰਦੇ ਸੀ, ਅਸੀਂ ਉਹਨਾਂ ਦੇ ਸਹਾਈ ਹੁੰਦੇ ਸਾਂ। ਤੇ ਔਰ ਮੇਨ ਉਸਤਾਦਾਂ ਨੂੰ ਵੀ ਸਾਰਿਆਂ ਨੂੰ ਪਤਾ ਵੀ ਉਸਤਾਦ ਹੁਣੀ ਕਿੰਨੀ ਆਯੂ ਭੁਗਤ ਕੇ ਗਏ ਨੇ। ਔਰ ਕਬੂਤਰਬਾਜੀ ਦਾ ਜਿਹੜਾ ਘਾਟਾ ਵਾ, ਇੱਦਾਂ ਦੇ ਉਸਤਾਦ ਨਹੀਂ ਲੱਭਦੇ, ਭਾਵੇਂ ਦੀਵਾ ਲੈ ਕੇ ਵੀ ਲੱਭੀਏ। ਮੇਨ ਉਸਤਾਦ ਸੀ ਸਾਡੇ, ਸਾਡੇ ਕੋਲ ਤੇ ਭੁੱਲਿਆ ਨਹੀਂ ਜਾਣਾ ਚਾਹੇ ਜਿੰਨੇ ਮਰਜ਼ੀ ਹੋਣ। ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਹੋਰ ਵੀ ਮੇਨ ਉਸਤਾਦਾਂ ਨੂੰ ਕਬੂਤਰਬਾਜੀ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਵਾ।
ਉਸਤਾਦ ਜੀ, ਅਸੀਂ ਸੁਣਿਆ ਵਾ ਵੀ ਮਤਲਬ ਉਹ ਕਬੂਤਰ ਦੀ ਤਿਆਰੀ ਕਰਦੇ ਸੀ ਤੇ ਹੱਥ 'ਚ ਫੜ ਕੇ ਦੱਸ ਦਿੰਦੇ ਸੀ ਇਹਨੇ ਸਵੇਰੇ ਉੱਡਣਾ ਕਿ ਨਹੀਂ ਉੱਡਣਾ।
ਹਾਂਜੀ, ਇਹ ਤੇ ਉਸਤਾਦ ਹੋਣਾ ਚਾਹੀਦੇ, ਇਹੋ ਤੇ ਉਸਤਾਦਾਂ 'ਚ ਗੁਣ ਹੁੰਦੇ ਨੇ ਪੁਰਾਣੇ ਉਸਤਾਦਾਂ 'ਚ। ਅਸੀਂ ਤੇ ਉਹਨਾਂ ਦੇ ਦੁਬਾਰਾ ਜੰਮ ਵੀ ਲਈਏ ਤੇ ਉਹਨਾਂ ਜਿੰਨੀ ਕਾਰਾਗਰੀ ਨਹੀਂ ਜਾਣਦੇ।
ਹੂੰ
ਤੇ ਜਿੰਨੀਆਂ ਉਹਨਾਂ ਨੇ ਸਾਨੂੰ ਬਾਜ਼ੀਆਂ ਜਿਤਾਈਆਂ, ਤਕਰੀਬਨ ਅੱਜ ਤੱਕ ਜਿੰਨਾ ਸਾਡੇ ਸਿਰ 'ਤੇ ਹੱਥ ਰਿਹਾ, ਮੈਂ ਜ਼ਿੰਦਗੀ 'ਚ ਇੱਕ ਹੀ ਬਾਜ਼ੀ ਹਾਰੀ ਆ ਤੇ ਉਸਤਾਦ ਉਹਨਾਂ ਦਾ ਹੱਥ ਰਿਹਾ ਵਾ। ਬਾਕੀ ਤੇ ਚਲੋ ਬਰਾਬਰ ਬਰੂਬਰ ਹੁੰਦੀਆਂ ਹੀ ਰਹਿੰਦੀਆਂ ਨੇ। ਮੈਂ ਜ਼ਿੰਦਗੀ 'ਚ ਇੱਕੋ ਹੀ ਬਾਜ਼ੀ, ਸਾਡੇ ਉਸਤਾਦ ਉਹਨਾਂ ਦਾ ਸਾਡੀ ਪਿੱਠ ਦੇ ਉੱਤੇ ਹੱਥ ਹੁੰਦਾ ਸੀ ਤੇ ਉਹਨਾਂ ਸਾਨੂੰ ਸ਼ੌਂਕ ਕਰਾਉਂਦੇ ਸੀ ਤੇ ਜਿਤਾਉਂਦੇ ਸੀ। ਬੜੀ ਕਿਰਪਾ ਵਾ ਰੱਬ, ਨਿੱਘੇ ਸੁਭਾਅ ਦੇ ਸਾਰੇ ਉਸਤਾਦ, ਬਹੁਤ ਜ਼ਿਆਦਾ ਹੈ।
ਸੁਭਾਅ ਵੀ ਬੜਾ ਵਧੀਆ ਸੀ, ਤਿਆਰੀ ਵੀ ਬੜੀ ਜ਼ਬਰਦਸਤ ਕਰਦੇ ਸੀ। ਆਹੋ, ਤੇ ਅੰਮ੍ਰਿਤਸਰ ਦੀ ਕਬੂਤਰਬਾਜ਼ੀ ਨੂੰ ਅੱਜ ਬਹੁਤ ਜ਼ਿਆਦਾ ਘਾਟਾ ਪੈ ਗਿਆ। ਹਾਂਜੀ ਲਾਟੀ ਸਾਹਿਬ ਜੀ,
ਹਾਂਜੀ,
ਉਸਤਾਦ ਜੀ ਨੇ ਅੱਜ ਆਪਣੀ ਅੰਤਿਮ ਅਰਦਾਸ ਪੂਰੀ ਕਰ ਗਿਆ ਜੀ ਯਾਤਰਾ।
ਦੇਖੋ ਜੀ, ਇਹ ਤੇ ਬਹੁਤ ਹੀ ਮਾੜਾ ਕੰਮ ਹੋਇਆ। ਬਾਕੀ ਇਹ ਹੈ ਕਿ ਜੋ ਆਇਆ ਹਰ ਕਿਸੇ ਨੇ ਜਾਣਾ ਹੀ ਜਾਣਾ, ਠੀਕ ਹੈ ਜੀ। ਪਹਿਲੇ ਵੀ ਗਏ, ਬਾਅਦ 'ਚ ਵੀ ਜਾਣੇ, ਤੇ ਬਾਕੀ ਇਹਨਾਂ ਦਾ ਘਾਟਾ ਨਹੀਂ ਪੂਰਾ ਹੋ ਸਕਦਾ ਸਾਡੇ ਵਾਸਤੇ।
ਜੀ ਤੁਹਾਡੀਆਂ ਵੀ ਤਿਆਰੀਆਂ ਕਰਦੇ ਰਹੇ ਉਸਤਾਦ ਜੀ ਹੁਣੀ?
ਮੈਨੂੰ ਵੀ, ਮੈਂ ਜਦੋਂ ਦਾ ਸ਼ਾਗਿਰਦ ਪਿਆ 45-50 ਸਾਲ ਹੋ ਗਏ, ਮੈਂ ਉਦੋਂ ਦਾ ਹੀ ਇਹਨਾਂ ਦਾ ਸ਼ਾਗਿਰਦ ਸੀ।
ਉਸਤਾਦ ਜੀ, 45-50 ਸਾਲ ਹੋ ਗਏ ਆ। ਅੱਜ ਕੱਲ੍ਹ ਤੇ ਲਾਲੀ ਉਸਤਾਦ ਜੀ ਕੋਈ 2 ਸਾਲ ਨਹੀਂ ਟਿਕਦਾ ਤੇ 45-50 ਸਾਲ ਕਹਿਣ ਡੇ ਉਸਤਾਦ ਜੀ ਹੁਣੀ।
ਸਾਰਿਆਂ ਨੂੰ ਉਹਨਾਂ ਨੇ ਹੱਥੀਂ ਸ਼ਾਗਿਰਦ ਕੀਤਾ, ਹੱਥੀਂ ਖਲੀਫੇ ਕੀਤਾ, ਹੱਥੀਂ ਸਾਨੂੰ ਉਸਤਾਦੀ ਦੀਆਂ ਪੱਗਾਂ ਦਿੱਤੀਆਂ ਨੇ।
ਦੇਖੋ ਜੀ,
ਸਾਡਾ ਬਚਪਨ ਬੀਤਿਆ ਜੀ ਉਹਨਾਂ ਦੇ ਹੱਥਾਂ 'ਚ, ਅਸੀਂ ਉਹਨਾਂ ਦੇ ਹੱਥਾਂ 'ਚ ਜਵਾਨ ਹੋਏ ਹਾਂ।
ਜਿਹੜੀ ਅਸੀਂ ਟਿਕਣ ਵਾਲੀ ਗੱਲ ਕਰਦੇ ਹਾਂ, ਉਹ ਇੱਕ ਸਿਰਫ ਉਸਤਾਦ ਦਾ ਹੱਥ ਹੀ, ਉਹ ਉਸਤਾਦ ਦਾ ਨਾਂ ਹੀ ਬਹੁਤ ਹੁੰਦਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਉਸਤਾਦ ਆਪਣੇ ਸ਼ਾਗਿਰਦ ਨੂੰ ਸਾਰਾ ਕੁਝ ਦੱਸੇ, ਸਾਰਾ ਕੁਝ ਦੇਵੇ, ਉਹ ਕੋਈ ਜ਼ਰੂਰੀ ਨਹੀਂ। ਇੱਕ ਉਸਤਾਦ ਦਾ ਸਿਰਫ ਇੱਕ ਨਾਂ ਹੀ ਬਹੁਤ ਹੁੰਦਾ ਕਿ ਮੈਂ ਫਲਾਣੇ ਉਸਤਾਦ ਦਾ ਸ਼ਾਗਿਰਦ ਹਾਂ।
ਵੀ ਆਖਰੀ ਫੰਕਸ਼ਨ ਉਸਤਾਦ ਜੀ ਹੁਣਾਂ ਨੇ ਉਹ ਵੇਖਿਆ ਜਦੋਂ ਆਪਾਂ ਘਰੋਂ ਲੈਣ ਗਏ 2022 ਦਾ, ਹਨਾ? ਉਹ ਫੰਕਸ਼ਨ ਵੇਖਿਆ ਉਸਤਾਦ ਜੀ ਹੁਣਾਂ ਨੇ।
ਉਸਤਾਦ ਦਾ ਇੱਕ ਨਾਂ ਹੀ ਬਹੁਤ ਹੁੰਦਾ, ਜਿਸ ਤਰ੍ਹਾਂ ਇੱਕ ਪਿਓ ਦਾ ਨਾਂ ਬਹੁਤ ਹੁੰਦਾ ਨਾ, ਪਿਓ ਦਾ ਨਾਂ ਲੈ ਕੇ ਆਪਾਂ ਸ਼ਹਿਰ 'ਚ ਜਿੱਥੇ ਮਰਜ਼ੀ ਚੱਲੀਏ।
ਬਿਲਕੁਲ ਜੀ, ਜਿੰਨੇ ਵੀ ਸੀਨੀਅਰਸ ਪੁਰਾਣੇ ਹੈਗੇ ਆ ਨਾ, ਸਭ ਨੂੰ ਪਤਾ ਹੈਗਾ ਵਾ।
ਉਸ ਤਰ੍ਹਾਂ ਹੀ ਇੱਕ ਉਸਤਾਦ ਦਾ ਨਾਂ ਹੀ ਹੁੰਦਾ, ਇੱਕ ਉਸਤਾਦ ਦਾ ਹੱਥ ਹੀ ਬਹੁਤ ਹੁੰਦਾ। ਬਾਕੀ ਮਿਹਨਤ ਤੇ ਹਰ ਬੱਚੇ ਨੇ ਆਪਣੀ ਕਰਨੀ ਹੁੰਦੀ ਹੈ ਨਾ। ਜੇ ਮੈਂ ਮਿਹਨਤ ਜ਼ਿਆਦਾ ਕਰਾਂਗਾ ਤਾਂ ਮੈਂ ਆਪੇ ਚੰਗਾ ਖਿਡਾਰੀ ਬਣਾਂਗਾ, ਪਰ ਉਸਤਾਦ ਦਾ ਇੱਕ ਨਾਮ ਤੇ ਹੈਗਾ ਨਾ ਸਾਡੇ।
ਠੀਕ ਹੈ ਜੀ। ਹਾਂਜੀ ਰਾਜੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੋ? ਰਾਜੂ ਸਾਹਿਬ ਜੀ, ਅੱਜ ਉਸਤਾਦ ਜੀ ਹੁਣੀ ਵਿਦਾ ਹੋ ਗਏ ਆ ਆਪਣੀ ਯਾਤਰਾ ਪੂਰੀ ਕਰਕੇ। ਤੇ ਕਿੰਨਾ ਚਿਰ ਹੋਇਆ ਸੀ ਤੁਹਾਨੂੰ ਸ਼ਾਗਿਰਦ ਪਿਆਂ ਨੂੰ?
ਮੈਨੂੰ 32 ਸਾਲ ਹੋ ਗਏ।
ਜਾਣੀ ਕਿ ਲਾਗੋ ਲਾਗੀ ਆ ਤੁਹਾਨੂੰ 32 ਸਾਲ, ਇਹਨਾਂ ਨੂੰ 40 ਸਾਲ। ਹਾਂਜੀ। ਹਨਾ? ਤੇ ਕਿੱਦਾਂ ਦਾ ਸੁਭਾਅ ਰਿਹਾ ਉਸਤਾਦ ਜੀ ਹੁਣਾਂ ਦਾ ਸ਼ੁਰੂ ਤੋਂ?
ਮਿੱਠਾ ਸੁਭਾਅ ਸੀ। ਉਹ ਮਿਲਣਸਾਰ ਬੰਦੇ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਸੀ ਕਹਿੰਦੇ, ਸਿਰਫ ਆਪਣੇ ਸ਼ੌਂਕ ਨਾਲ ਸ਼ੌਂਕ ਰੱਖਦੇ ਸੀ। ਜਦ ਕਿ ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ, ਉਹ ਆਪਣੇ ਜੋ ਗੁਣ ਕੀਤੇ ਸਭ ਕੁਝ ਸਾਨੂੰ ਦੇ ਗਏ। ਪਰ ਉਹਨਾਂ ਦੀ ਘਾਟ ਪੂਰੀ ਕਦੀ ਨਹੀਂ ਹੋ ਸਕਦੀ।
ਪਰ ਅੱਜ ਇੱਕ ਘਾਟਾ ਤੇ ਪੈ ਗਿਆ ਨਾ ਬੜਾ ਤਗੜਾ ਅੰਮ੍ਰਿਤਸਰ ਨੂੰ।
ਸਾਡੀ ਸਾਰੀ ਦਫ ਨੂੰ ਘਾਟਾ ਬਹੁਤ ਜ਼ਿਆਦਾ।
ਸਾਰੀ ਦਫ ਨੂੰ, ਮੇਨ ਰਿੰਗ ਲੀਡਰ ਸੀ ਤੁਹਾਡੀ ਪਾਰਟੀ ਦੇ।
ਬਿਲਕੁਲ ਜੀ, ਕੋਈ ਵੀ ਵਾਧਾ ਘਾਟਾ ਹੁੰਦਾ ਸੀ, ਅਸੀਂ ਉਹਨਾਂ ਦੀ ਸਲਾਹ ਲੈ ਲੈਂਦੇ ਹਾਂ। ਹਾਂ। ਉਹਨਾਂ ਦੀ ਸਲਾਹ ਨਾਲ ਹੀ ਕਰਦੇ ਸੀ।
ਅੱਛਾ, ਹੁਣ ਉਸਤਾਦ ਜੀ ਇੱਦਾਂ ਵਾ ਵੀ ਮਤਲਬ ਉਹਨਾਂ ਦੀ, ਉਹ ਤੇ ਚਲੋ ਹੁਣ ਚਲ ਗਏ ਆ, ਤੇ ਉਹਨਾਂ ਤੋਂ ਬਾਅਦ ਪਾਰਟੀ ਦੀ ਬਾਗਡੋਰ ਕੌਣ ਸੰਭਾਲੂਗਾ?
ਦੇਖੋ ਜੀ, ਇਹ ਮੌਜੂਦਾ ਜਿਹੜੇ ਸਾਡੇ ਵੱਡੇ ਸਰਦਾਰ ਜੀ ਬੈਠੇ ਨੇ, ਮੁਖਤਿਆਰ ਸਿੰਘ ਜੀ ਬੱਲੇ ਵਾਲੇ ਨੇ, ਇਹਨਾਂ ਕੋਲ ਪਹਿਲ ਵੱਡੀ ਪੱਗ ਸੀ।
ਅੱਛਾ ਜੀ।
ਲਾਕੀ ਉਸਤਾਦ ਨੇ, ਸਾਡੇ ਕੁਲਵੰਤ ਸਿੰਘ ਚੀਮਾ ਜੀ ਨੇ, ਸਾਡੀ ਪਾਰਟੀ, ਜਿਨ੍ਹਾਂ ਦੀ ਵਾਗਡੋਰ ਇਹਨਾਂ ਦੀ।
ਮੇਨ ਸਾਰੀ
ਮੇਨ ਸਾਰੇ ਮਤਲਬ ਵੀ ਪੰਜ ਮੈਂਬਰੀ ਤੁਹਾਡੀ ਸਾਰੀ ਇਹੋ ਵੇਖੇਗੀ।
ਬਿਲਕੁਲ ਜੀ।
ਠੀਕ ਆ। ਤੇ ਆ ਜੀ, ਅੱਜ ਉਸਤਾਦ ਜੀ ਹੁਣੀ ਸਾਨੂੰ ਵਿਛੋੜਾ ਦੇ ਗਏ ਆ, ਤੇ ਉਹਨਾਂ ਦੀ ਕੋਈ ਯਾਦਗਾਰੀ ਗੱਲ, ਖਾਸ ਗੱਲ ਉਹਨਾਂ ਦੀ, ਫਨ ਕੋਈ ਉਹਨਾਂ ਦਾ ਐਸਾ ਫਨ ਹੋਵੇ ਉਹਨਾਂ ਦੇ ਵਿੱਚ।
ਅਣਗਿਣਤ ਹੈ ਜੀ। ਅਣਗਿਣਤ।
ਜਿਹੜਾ ਕੀਤਾ ਹੋਵੇ ਤੁਹਾਡੇ ਸਾਹਮਣੇ ਵੀ ਕਬੂਤਰ 8-9 ਵਜੇ ਬਹਿੰਦਾ ਵਾ, ਯਕਦਮ 12-1 ਵਜੇ ਬਹਿ ਗਿਆ।
ਸਾਡੇ ਨਾਲ ਹੁੰਦਾ।
ਸਰ, ਸਾਡੇ ਨਾਲ ਹੋਈਆਂ, ਅਸੀਂ ਤਾਂ ਕਰਕੇ ਕਹਿ ਰਹੇ, ਬਿਲਕੁਲ ਅਣਗਿਣਤ ਹੈ, ਅਸੀਂ ਕੋਈ ਦੱਸ ਨਹੀਂ ਸਕਦੇ। ਬਹੁਤ
ਗੁਣ ਦੱਸ ਨਹੀਂ ਸਕਦੇ, ਅੱਖੀਂ ਦੇਖੇ ਨੇ।
ਅਸੀਂ ਅੱਖੀਂ ਅਜਮਾਏ ਹੋਏ ਤੇ ਉਹਨਾਂ ਦੀਆਂ ਕਿਰਤਾਂ ਨਾਲ ਹੀ ਅੱਜ ਅਸੀਂ ਆਪਣੇ ਬੱਚਿਆਂ ਨੂੰ
ਉਹਨਾਂ ਦੇ ਹੱਥਾਂ ਦੇ ਉਡਾਏ। ਜਿਹੜੇ 9:30 ਵਜੇ ਤੱਕ
ਜਿੱਦਾਂ ਉਹ ਅੱਜ ਕੱਲ੍ਹ ਤੇ ਬੜੇ ਪ੍ਰੋਡਕਟ ਆ ਗਏ ਹੋਏ ਆ ਨਾ।
ਸਾਡੇ ਸਿਰਫ ਦੇਸੀ ਨੁਸਖੇ ਚੱਲਦੇ ਸੀ।
ਦੇਸੀ ਚੱਲਦੇ ਸੀ?
ਬਿਲਕੁਲ ਜੀ, ਬਿਲਕੁਲ।
ਠੀਕ।
ਉਹ ਤੁਹਾਡੇ ਘਰ ਹੀ ਹੋਣਗੇ, ਇਹ ਨਹੀਂ ਹੋਣਾ ਕਿ ਲੋਕੀ ਤੇ ਕਰਦੇ ਹਜ਼ਾਰਾਂ ਰੁਪਏ ਦੇ, ਅਸੀਂ ਸਿਰਫ 100-50 ਨਾਲ ਹੀ ਕਰ ਦਿੰਦੇ ਹਾਂ। ਸਾਡੇ ਉਸਤਾਦ ਨੇ
ਵੀ ਇੰਨਾ ਤਜਰਬਾ ਸੀ ਉਸਤਾਦ ਉਹਨਾਂ ਕੋਲ, ਇੰਨੇ ਗੁਣ ਹੈਗੇ।
ਤੁਹਾਡੀ ਰਸੋਈ ਦੇ ਵਿੱਚ ਹੀ ਸਾਰਾ ਕੁਝ ਪਿਆ ਹੋਏਗਾ।
ਜਿਹਦੇ ਨਾਲ ਵੀ ਕਬੂਤਰ ਐ ਵੀ ਜਾਏਗਾ।
ਬਿਲਕੁਲ ਜੀ, ਸਿਰਫ ਇੱਕ ਤਰੀਕਾ ਦੱਸ ਗਏ ਸਾਨੂੰ ਵਾਧੇ ਘਾਟੇ ਦਾ।
ਕਿਉਂਕਿ ਤੁਹਾਡੀ ਛੱਤ ਦਾ ਮੈਂ ਸ਼ੌਂਕ ਵੇਖਿਆ ਹੋਇਆ ਵਾ ਤੇ ਬੜੀਆਂ ਵੱਡੀਆਂ ਵੱਡੀਆਂ ਛੱਤਾਂ ਨਾਲ ਤੁਸੀਂ ਵੀ ਸ਼ੌਂਕ ਕੀਤਾ ਵਾ।
ਹਾਂਜੀ।
ਤੇ ਮੈਂ ਮੁਨਸਫੀ ਵੀ ਕੀਤੀ ਆ ਉੱਥੇ।
ਹਾਂਜੀ।
ਠੀਕ ਹੈ ਜੀ, ਤੁਹਾਨੂੰ ਵੀ ਪਤਾ ਬੇਸ਼ੱਕ।
ਹਾਂਜੀ।
ਕਿੱਥੇ ਕੀਤੀ ਆ ਤੁਹਾਨੂੰ ਪਤਾ ਵੀ ਆ। ਚਲੋ ਆਪਾਂ ਨਾਂ ਕੀ ਲੈਣਾ ਵਾ, ਬਾਕੀ ਤੁਹਾਨੂੰ ਪਤਾ ਹੀ ਆ। ਤੇ ਮੀਟਿੰਗ ਵੀ ਲੱਗੀ ਸੀ, ਸਾਰਾ ਕੁਝ ਹੋਇਆ ਸੀ, ਪਰ ਜਿਹੜੀ ਅੱਜ ਘਾਟਾ ਪੈ ਗਿਆ ਨਾ, ਉਹ ਪੂਰਾ ਨਹੀਂ ਹੋ ਸਕਦਾ।
ਨਹੀਂ ਹੁੰਦਾ।
ਹਾਂ। ਲਓ ਜੀ, ਸਾਨੂੰ ਵਿਦਾ ਦਿਓ ਹੁਣ। ਤੇ ਉਸਤਾਦ ਜੀ ਹੁਣੀ ਅੱਜ ਆਪਣੀ ਜੀਵਨ ਦੀ ਯਾਤਰਾ ਭੋਗ ਕੇ ਰੱਬ ਦੇ ਚਰਨਾਂ ਦੇ ਵਿੱਚ ਜਿਹੜਾ ਵਾ ਪੈ ਗਏ ਆ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਆਹ ਸਾਰੀ ਟੀਮ ਆ ਜੀ ਸ਼ਿੰਦੇ ਉਸਤਾਦ ਜੀ ਹੁਣਾਂ ਦੀ, ਸਾਰੀ ਟੀਮ ਬੈਠੀ ਹੋਈ ਆ। ਠੀਕ ਆ, ਵੇਖ ਲਓ। ਆਹ ਸਾਰੇ ਸੀਨੀਅਰ, ਇਹ ਕਿੰਨੇ ਉਸਤਾਦ ਕੀਤੇ ਸੀ ਇਹਨਾਂ ਨੇ?
ਕਿੰਨਾ ਨੇ?
ਉਸਤਾਦ ਜੀ ਇਹਨਾਂ ਨੇ, ਵੱਡਿਆਂ ਨੇ ਉਸਤਾਦੀ ਦੀ ਪੱਗ।
ਪਾਰਟੀ ਦੇ ਕਾਫੀ ਉਸਤਾਦ ਹੈਗੇ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਅਣਗਿਣਤ ਨੇ।
ਉਹਨਾਂ ਦੀ ਕੋਈ ਪੀੜ੍ਹੀ ਬਹੁਤ ਵੱਡੀ ਹੈ।
ਬੜੀ ਦੂਰ ਤੱਕ ਹੈ ਜੀ, ਜਲੰਧਰ,
ਪੋਤਰੇ ਪੜਪੋਤਰੇ ਤੱਕ ਹੈਗੇ ਸਰ।
ਬੜੀ ਦੂਰ ਤੱਕ, ਲੁਧਿਆਣਾ ਸਾਰਾ ਹੀ।
ਜਲੰਧਰ, ਲੁਧਿਆਣਾ, ਜੰਮੂ ਤੱਕ ਹੈਗੇ।
ਗਾਂਹ ਸ਼ਾਗਿਰਦਾਂ ਨੇ, ਉਸਤਾਦਾਂ ਨੇ ਉਸਤਾਦ ਕੀਤੇ ਹੋਏ ਨੇ।
ਹਾਂਜੀ।
ਠੀਕ ਹੈ, ਠੀਕ।
ਬਹੁਤ ਵੱਡੀ ਪੀੜ੍ਹੀ, ਬਹੁਤ ਵੱਡੀ।
ਯਾਨੀ ਕਿ ਉਹਨਾਂ ਨੇ ਜਿਹੜੀ ਬਾਹਰ ਵਾਲੀ ਪੱਗ ਉੱਧਰ ਦਿੱਤੀ ਹੋਈ ਹੈ ਤੇ ਉਹਨਾਂ ਗਾਂਹ ਪਾਰਟੀ ਚੱਲਦੀ ਪਈ ਕਿੱਥੋਂ ਕਿੱਥੋਂ ਤੱਕ?
ਪਾਰਟੀ ਚੱਲਦੀ ਪਈ ਜੀ ਗਾਂਹ।
ਜੰਮੂ?
ਹਾਂਜੀ।
ਜੰਮੂ, ਲੁਧਿਆਣਾ ਵੀ ਆ, ਜਲੰਧਰ ਹੈ।
ਦਿੱਲੀ ਤੱਕ ਨੇ।
ਦਿੱਲੀ ਤੱਕ ਪਾਰਟੀ ਚੱਲਣ ਡਈ। ਬੜੀ ਵੱਡੀ ਗੱਲ ਹੈ ਜੀ ਵੀ ਐਡੀ ਦੂਰ ਤੱਕ ਪਾਰਟੀ ਨੂੰ ਖੜਨਾ, ਹੈ ਨਾ, ਬੜੀ ਚਾਹਤ ਦੀ ਗੱਲ ਹੈ।
ਕਾਫੀ ਲੋਕ ਬਾਹਰ ਦੇ ਵੀ ਕਾਫੀ ਪੁੱਛ ਕੇ ਜਾਂਦੇ ਹੁੰਦੇ ਸੀ।
ਲੋਕੀ ਖੜਦੇ ਹੁੰਦੇ ਸੀ।
ਕੀ ਦੇਣਾ, ਕੀ ਲੈਣਾ, ਉਹ ਉਸਤਾਦ ਦੱਸ ਦਿੰਦੇ ਹੁੰਦੇ ਸੀ। ਵੀ ਜਾ ਪੁੱਤਰ ਆਡਾ।
ਵੀ ਐਡੇ ਨਰਮ ਸੁਭਾਅ ਦੇ ਵੀ ਕਦੀ ਤੁਹਾਨੂੰ ਨਾਂਹ ਨਹੀਂ ਕੀਤੀ ਉਹਨਾਂ ਨੇ।
ਸਾਨੂੰ
ਜਿੱਦਾਂ ਅੱਜ ਕੱਲ੍ਹ ਦੇ ਉਸਤਾਦ ਆ ਨਾ, ਜਦੋਂ ਮੌਕੇ ਦੀ ਮੇਨ ਚੀਜ਼ ਹੁੰਦੀ ਆ ਤੇ ਕੋਈ ਨਾ ਕੋਈ ਬਹਾਨਾ ਮਾਰ ਕੇ ਇੱਧਰ ਉੱਧਰ ਕਰ ਦਿੰਦੇ ਆ।
ਸਾਨੂੰ ਤੇ ਕੀ, ਕਿਸੇ ਨੂੰ ਵੀ
ਕਿਸੇ ਨੂੰ ਵੀ ਉਸਤਾਦ ਹੋਣੇ ਵੀ ਸਾਡੀ ਪਾਰਟੀ ਆ ਤੇ ਸਾਨੂੰ ਪਾਰਟੀ
ਕੋਈ ਵੀ ਆ ਗਿਆ ਉਹਨਾਂ ਕੋਲ,
ਕਿਸੇ ਨੇ ਕਿਸੇ ਨੇ ਪਿਆਰ ਨਾਲ ਜੋ ਚੀਜ਼ ਮੰਗੀ ਨਾ, ਉਹਨੂੰ ਸਮਝਾ ਦੇਣਾ ਵੀ ਭਰਾ ਉਹਨੇ
ਕਿਸੇ ਨੂੰ ਵੀ ਆ ਜਿਹੜੀ
ਹਰ ਕਿਸੇ ਦੀ ਮਦਦ, ਹਰ ਕਿਸੇ ਦੇ ਹੱਥ ਰੱਖਿਆ ਉਹਨਾਂ ਨੇ।
ਹਰ ਇੱਕ ਨੂੰ ਜਿਹੜਾ ਕੋਈ ਦੂਜੀ ਪਾਰਟੀ ਦਾ ਹੋਵੇ, ਉਸਤਾਦ ਹੋਣਾਂ ਲੈ ਜਾਂਦੇ, ਉਸਤਾਦ ਹੋਣਾਂ ਦਾ ਮਾਣ ਕਰਦੇ ਸੀ।
ਤੇ ਇਹ ਰਾਜੂ ਉਸਤਾਦ ਜੀ, ਉਸਤਾਦ ਜੀ ਉਹਨਾਂ ਨੇ ਆਪਣੇ ਮਤਲਬ ਘਰੋਂ ਵੀ ਸ਼ੌਂਕ ਕੀਤਾ ਜਵਾਨੀ ਵੇਲੇ?
ਹਾਂਜੀ, ਹਾਂਜੀ, ਘਰੋਂ ਕੀਤੇ ਨੇ।
ਘਰੋਂ ਕੀਤੇ ਸ਼ੌਂਕ।
ਹਾਂਜੀ, ਹਾਂਜੀ।
ਉਹ ਵੀ ਬੰਦੇ ਪੂਰੇ ਹੋ ਗਏ ਨੇ।
ਉਹ ਕੋਈ ਯਾਦਗਾਰੀ ਕੋਈ ਉਹਨਾਂ ਦੀ ਪੁਰਾਣੀ, ਕੋਈ ਬਾਜੀ ਵੇਖੀ ਹੋਵੇ ਤੁਸੀਂ ਪੁਰਾਣੀ ਉਸਤਾਦ ਜੀ
ਨਹੀਂ ਵੇਖੀ, ਸਾਡੇ ਤੋਂ ਪਹਿਲਾਂ ਦੀਆਂ ਇਹਨਾਂ ਨੇ ਉਡਾਈਆਂ।
ਅੱਛਾ।
ਸਾਡੇ ਤੋਂ ਅੱਜ ਤੋਂ 40-45 ਸਾਲ ਪਹਿਲਾਂ ਇਹਨਾਂ
ਕੋਈ ਕਿੱਸਾ ਦੱਸਿਓ ਉਸਤਾਦ ਜੀ ਹੁਣਾਂ ਦਾ ਪੁਰਾਣਾ ਕੋਈ, ਜਦੋਂ ਛੱਤ ਤੇ ਹੁੰਦੇ ਸੀ ਉਸਤਾਦ ਜੀ ਹੁਣੀ।
ਉਸਤਾਦ ਹੋਣਾਂ ਦੇ ਛੱਤ ਤੇ ਜਦੋਂ ਕਬੂਤਰ ਹੁੰਦੇ ਸੀ, ਉਦੋਂ ਚਿਮਨ ਟਾਂਗੇ ਵਾਲੇ ਨਾਲ ਜੋੜ ਹੁੰਦੇ ਸੀ।
ਹਾਂ, ਚਿਮਨ ਟਾਂਗੇ ਵਾਲੇ ਨਾਲ।
ਹਾਂਜੀ। ਫੇਰ ਸੱਤੂ ਉਸਤਾਦ ਨਾਲ ਇਹਨਾਂ ਨਾਲ ਜੋੜ ਹੁੰਦੇ ਰਹੇ, ਬਾਲੇ ਨਾਲ ਜੋੜ ਹੁੰਦੇ ਰਹੇ। ਹਾਂਜੀ, ਇਹ ਪੁਰਾਣੇ ਜਿੰਨੇ ਵੀ ਬੰਦੇ ਇਹਨਾਂ ਦੇ ਛੱਤ ਤੇ, ਉਸਤਾਦ ਦੀ ਛੱਤ ਦੇ ਉੱਤੋਂ।
ਚਿਮਨ ਟਾਂਗੇ ਵਾਲੇ ਦਾ ਨਾਂ ਤੇ ਮੈਂ ਸੁਣਿਆ, ਮੇਰੇ ਫਾਦਰ ਸਾਹਿਬ ਉਹਨਾਂ ਦੇ ਸ਼ਾਗਿਰਦ ਸੀ।
ਚਿਮਨ ਟਾਂਗੇ ਵਾਲੇ।
ਨਹੀਂ,
ਨਹੀਂ, ਜਿੰਦਰ ਉਸਤਾਦ ਨਾਲ ਬਹੁਤ ਲੱਗਦੀਆਂ ਰਹੀਆਂ ਇਹਨਾਂ ਦੀਆਂ ਬਾਜ਼ੀਆਂ ਉਸਤਾਦ ਹੋਣਾਂ ਦੀਆਂ।
ਕੋਈ ਐਸੀ ਯਾਦਗਾਰੀ ਵੀ ਜਿੱਥੇ ਵੇਖਿਆ ਵੀ ਹੁਣ ਤੇ ਕੰਮ ਖਤਮ ਹੀ ਖਤਮ ਹੈ, ਹੁਣ ਤੇ ਉਸਤਾਦ ਆਊਗਾ ਤੇ ਫੇਰ ਹੀ ਕੰਮ ਸ਼ੁਰੂ ਹੋਊਗਾ, ਨਹੀਂ ਤਾਂ ਸਾਡੇ ਹੱਥ ਖੜੇ ਆ। ਤੇ ਮੌਕੇ ਤੇ ਤੁਸੀਂ ਉਸਤਾਦ ਜੀ ਨੂੰ ਬੁਲਾਇਆ ਹੋਵੇ, ਕੋਈ ਇਦਾਂ ਦਾ ਕਿੱਸਾ?
ਇਸ ਤਰ੍ਹਾਂ ਹੀ ਬਾਰਡਰ ਉੱਤੇ ਭਿੰਡੀਆਂ ਪਿੰਡ ਹੈਗਾ, ਉੱਥੋਂ ਦੀ ਸਰਪੰਚਾਂ ਦੀ ਬਾਜੀ ਗਈ।
ਹਾਂ ਹਾਂ।
ਤੇ ਉਹ ਸਰਪੰਚ ਅੰਮ੍ਰਿਤਸਰ ਆਣ ਕੇ ਪੁੱਛਦੇ ਵੀ ਸਭ ਤੋਂ ਜ਼ਿਆਦਾ ਕਬੂਤਰ ਉਡਾਣ ਵਾਲਾ ਕੌਣ ਹੈ? ਬੱਸ ਸਟੈਂਡ ਤੇ ਆ ਗਏ ਉਹ। ਉੱਥੋਂ ਉਸਤਾਦ ਸ਼ਿੰਦੇ ਦਾ ਉਹਨਾਂ ਨੇ ਐਡਰੈਸ ਦਿੱਤਾ ਕਿ ਬਈ ਉਹ ਉਸਤਾਦ ਹੀ ਹੈਗੇ, ਉਹ ਕਬੂਤਰ ਉਡਾ ਸਕਦੇ ਆ।
ਹਾਂ ਹਾਂ। ਹਾਂ ਹਾਂ।
ਫਿਰ ਉਹਨਾਂ ਦੇ ਕਬੂਤਰ ਵੇਖਣ ਗਏ, ਉਹਨਾਂ ਕੋਲ ਬਹੁਤ ਵਧੀਆ ਕਬੂਤਰ ਹੈਗੇ। ਤੇ ਉਹਨਾਂ ਕੋਲ ਕਬੂਤਰ ਸੰਭਾਲੇ ਨਹੀਂ ਗਏ। ਜਿਹੜੇ ਚੰਗੇ ਕਬੂਤਰ ਸੀ ਨੇ ਸਾਰੇ ਹੀ ਰਹਿ ਗਏ ਉਹਨਾਂ ਦੇ ਡਾਰਾਂ 'ਚ। ਫਿਰ ਜਦੋਂ ਆਪਾਂ ਗਏ ਉਸਤਾਦ ਤੇ ਮੈਂ, ਫਿਰ ਜਾ ਕੇ ਜਦੋਂ ਕਬੂਤਰ ਅਸੀਂ ਦੇਖੇ, ਸੱਤ ਕਬੂਤਰ ਸੀ ਕੋਠੇ ਦੇ ਉੱਤੇ, ਕੋਈ ਅੱਧਾ ਘੰਟਾ ਉੱਡਣ ਵਾਲਾ ਸੀ ਤੇ ਕੋਈ ਪੌਣਾ ਘੰਟਾ ਉੱਡਣ ਵਾਲਾ ਸੀ, ਕੋਈ 10 ਮਿੰਟ ਉੱਡਣ ਵਾਲਾ ਸੀ।
ਯਾਨੀ ਕਿ ਬਿਲਕੁਲ ਖਤਮ ਹੋ ਗਈ।
ਟੋਟਲੀ ਸੱਤ, ਟੋਟਲ ਸੱਤ ਕਬੂਤਰ ਸੀ। ਫਿਰ ਉਹ ਕਬੂਤਰ ਅਸੀਂ ਜਾ ਕੇ ਉਡਾਏ ਮੇਰੇ ਉਸਤਾਦ ਨੇ। ਫਿਰ ਅਸੀਂ ਉਹ ਬਾਜੀ ਜਿੱਤੀ, 3 ਵਜੇ ਕਬੂਤਰ ਬਿਠਾਏ।
ਕਿਆ ਬਾਤ ਹੈ। ਇਹ ਕਿੰਨਾ ਚਿਰ ਪੁਰਾਣੀ ਗੱਲ ਹੈ ਜੀ ਇਹ?
ਇਹ 35, 40 ਸਾਲ ਦੇ ਲਾਗੇ।
ਲਓ ਵੀਰ ਜੀ, ਵੇਖ ਲਓ, 35-40 ਸਾਲ ਪੁਰਾਣੀ ਗੱਲ ਆ ਜਿਹੜੀ ਇਹ ਦੱਸ ਰਹੇ ਆ। ਤੇ ਹੋਰ ਵੀ ਬੜੇ ਕਿੱਸੇ ਆ ਉਸਤਾਦ ਜੀ ਹੁਣਾਂ ਦੇ, ਅਸੀਂ ਖੁਦ ਆਪਣੀ ਅੱਖੀਂ ਵੇਖੇ ਹੋਏ ਆ।
ਆਪਣੇ ਸ਼ਾਗਿਰਦਾਂ ਤੇ ਉਸਤਾਦਾਂ ਨੇ ਪੂਰਾ ਹੱਥ ਰੱਖਿਆ ਵਾ। ਹਰ ਚੀਜ਼ ਸ਼ਾਗਿਰਦਾਂ ਦੇ ਦਿਮਾਗ ਦੇ ਵਿੱਚ ਉਸਤਾਦ ਜੀ ਪਾ ਕੇ ਗਏ ਆ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨਾ।
ਹੁਣ ਗਾਂਹ ਤੁਸੀਂ ਹੁਣ ਆਪਣੀ ਪਾਰਟੀ ਨੂੰ ਮਤਲਬ ਵਧਾਓਗੇ, ਗਾਂਹ ਖਲੀਫੇ ਹੋਰ ਕਰੋਗੇ?
ਹਾਂਜੀ, ਹਾਂਜੀ।
ਗਾੜੀ।
ਸਾਰੇ ਹੋ ਰਹੇ ਆ।
ਹੋਰ ਵੀ ਗਾਂਹ
ਹੋ ਵੀ ਰਹੇ ਆ ਔਰ ਅੱਗੇ ਵੀ ਹੋਣਗੇ।
ਵੀ ਸਲਾਹ ਕਰਕੇ ਤੁਹਾਡੀ ਆਪਸ ਦੇ ਵਿੱਚ।
ਸਾਰੇ ਤਕਰੀਬਨ ਤੇ ਪੱਗਾਂ ਸਾਰਿਆਂ ਕੋਲ, ਕਾਫੀ ਜਣਿਆਂ ਕੋਲ ਉਸਤਾਦੀ ਦੀਆਂ ਪੱਗਾਂ ਹੈਗੀਆਂ ਨੇ।
ਸਾਰਿਆਂ ਕੋਲ ਉਸਤਾਦੀ।
ਔਰ ਖਲੀਫੇ ਵੀ ਹੋ ਰਹੇ ਆ ਔਰ ਅੱਗੇ ਵੀ ਹੁੰਦੇ ਹੀ ਰਹਿਣਗੇ।
ਠੀਕ ਹੈ ਜੀ।
ਇਹ ਪਾਰਟੀ ਵਧੇਗੀ, ਵਧੇਗੀ, ਜਿੱਦਾਂ ਪਾਰਟੀ ਪਹਿਲੇ ਵੱਡੀ ਹੈ, ਉਸ ਤੋਂ ਅੱਗੇ ਵੀ ਵਧੇਗੀ।
ਉਸਤਾਦ ਹੁਣਾਂ ਦਾ ਬੂਟਾ ਲਾਇਆ ਜਿਹੜਾ ਵਾ, ਉਹ ਵਧੇ ਫੁੱਲੇਗਾ, ਫੁਲਵਾੜੀ ਵਧੇਗੀ। ਉਸਤਾਦ ਹੁਣਾਂ ਦਾ ਬੂਟਾ ਲਾਇਆ, ਫੁਲਵਾੜੀ ਵਧੇਗੀ, ਬਾਗ ਚੱਲੇਗਾ, ਅਸੀਂ ਫਲ ਖਾਵਾਂਗੇ ਔਰ ਖਾਂਦੇ ਰਵਾਂਗੇ ਅੱਗੇ। ਸਾਡੇ ਸ਼ਾਗਿਰਦ ਨੇ, ਵਾਧੂ ਬਾਜ਼ੀਆਂ ਖੇਡਦੇ ਨੇ, ਵਿਨਰ ਵੀ ਰਹੇ ਨੇ। ਔਰ 30-30, 35-35 ਬਾਜ਼ੀਆਂ, ਸੱਤ-ਸੱਤ ਬਾਜ਼ੀਆਂ, ਅੱਠ-ਅੱਠ। ਸੁਲਤਾਨ ਪਿੰਡ ਤੋਂ ਸਾਡਾ ਖਲੀਫਾ ਵਾ, ਉਹ ਵੀ ਮੁੰਡਾ ਕਾਫੀ ਖੇਡਦਾ ਵਾ। ਹੋਰ ਸਾਡੇ ਸ਼ਾਗਿਰਦ ਨੇ, ਮੁੰਡਾ ਉਡਾਰੀ ਆ, ਇਹਦੇ ਕੋਲ ਉਸਤਾਦੀ ਦੀ ਪੱਗ ਆ।
ਗਾਂਹ ਸਾਡਾ ਸ਼ਾਗਿਰਦ ਦਾ ਸ਼ਾਗਿਰਦ ਆ ਤੇ ਇਹ ਵੀ ਮੁੰਡਾ ਚੰਗੀਆਂ ਬਾਜ਼ੀਆਂ ਖੇਡਦਾ ਵਾ, ਪਿਛਲੀ ਵਾਰੀ ਵਿਨਰ ਵੀ ਰਿਹਾ।
ਉਹ ਤੇ ਵਿੱਕੀ ਆ ਨਾ ਸੁਲਤਾਨਵਿੰਡ ਵਾਲਾ।
ਵਿੱਕੀ ਵੱਖਰਾ ਵਾ ਤੇ ਇਹ ਦਾਰੀ ਮੁੰਡਾ।
ਹਾਂ, ਇਹਦਾ ਵੀ ਮੈਨੂੰ ਪਤਾ, ਜਹਾਜ਼ਗੜ੍ਹ ਰੱਖੇ
ਹਾਂ, ਨਹੀਂ ਜੀ ਨਹੀਂ, ਇਹਨੇ ਰੱਖੇ ਆ ਉੱਥੇ।
ਨਹੀਂ, ਜਹਾਜ਼ਗੜ੍ਹ ਹੀ ਆ।
ਪਹਿਲੋਂ ਜਹਾਜ਼ਗੜ੍ਹ ਹੁਣ ਕਿਲ੍ਹੇ ਮਹਿਕੇ ਚੱਲ ਗਿਆ।
ਕਿਲ੍ਹੇ ਮਹਿਕੇ ਚਲ ਗਿਆ।
ਅੱਛਾ, ਹੁਣ ਅੱਛਾ, ਅੱਛਾ।
ਕਾਫੀ ਸ਼ੀਲਡਾਂ ਜਿੱਤੀਆਂ ਨੇ। ਉੱਥੇ ਵੀ ਜਿੱਤੀਆਂ ਨੇ।
ਕਿਉਂਕਿ ਮੈਂ ਰਾਜੂ ਉਸਤਾਦ ਜੀ ਨਾਲ ਗਿਆ ਹੋਇਆ ਇਹਨਾਂ ਛੱਤ ਤੇ। ਹਾਂ, ਵੇਖ ਲਓ ਜੀ, ਆਹ ਕਿੱਸੇ ਸੀ ਉਸਤਾਦ ਜੀ ਹੁਣਾਂ ਦੇ, ਠੀਕ ਆ। ਤੇ ਸਾਨੂੰ ਹੁਣ ਇਜਾਜ਼ਤ ਦਿਓ। ਤੇ ਕਬੂਤਰਬਾਜ਼ੀ ਨੂੰ ਜਿਹੜਾ ਘਾਟਾ ਪੈਣਾ ਸੀ, ਉਹ ਅੱਜ ਪੈ ਗਿਆ ਵਾ। ਤੇ ਆਹ ਸਾਰੀ ਪਾਰਟੀ ਬੈਠੀ ਆ ਉਸਤਾਦ ਜੀ ਹੁਣਾਂ ਦੀ।
ਸਭ ਤੋਂ ਜ਼ਿਆਦੀਆਂ ਬਾਜ਼ੀਆਂ ਸਾਡੇ ਉਸਤਾਦ ਹੋਣਾਂ ਨੇ ਖੇਡੀਆਂ ਨੇ, ਮੁਖਤਿਆਰੀ ਉਸਤਾਦ ਜੀ।
ਤੇ ਸਭ ਤੋਂ ਜ਼ਿਆਦੀਆਂ ਬਾਜ਼ੀਆਂ ਜਿਹੜੀਆਂ ਵਾ ਪਾਰਟੀ ਦੇ ਵਿੱਚ ਮੁਖਤਿਆਰ ਉਸਤਾਦ ਜੀ ਹੁਣਾਂ ਨੇ ਖੇਡੀਆਂ ਵਾ ਤੇ ਇਹਨਾਂ ਨੇ ਭਰਪੂਰ ਸ਼ੌਂਕ ਕਰਕੇ ਦਿਖਾਇਆ ਹੋਇਆ ਵਾ, ਠੀਕ ਹੈ ਜੀ। ਤੇ ਇਹ ਆਪਣੇ ਜੱਜ ਵੀਰ ਜੀ ਸ਼ੇਰਾਂ ਵਾਲੀ ਗੇਟ ਤੋਂ। ਹਾਂਜੀ ਜੱਜ ਭਾਜੀ, ਤੁਸੀਂ ਵੀ ਵਧੀਆ ਸ਼ੌਂਕ ਕੀਤਾ ਵਾ, ਇਹ ਤੁਹਾਨੂੰ ਕਦੀ ਕਮੀ ਪੇਸ਼ੀ ਆਈ?
ਕੋਈ ਕਮੀ ਪੇਸ਼ੀ ਨਹੀਂ, ਹਾਰ ਜਿੱਤ ਮੁਕੱਦਰੀ।
ਹਾਰ ਜਿੱਤ ਉਹ ਤੇ ਪਰਮਾਤਮਾ ਦੇ ਹੱਥ ਆ ਜੀ।
ਹਾਰ ਜਿੱਤ ਮਹਾਰਾਜ ਨੇ ਦੇਣੀ ਭਾਜੀ।
ਹਾਂਜੀ।
ਬਾਕੀ ਜਿੱਦਾਂ ਦਾ ਸ਼ੌਂਕ ਕੀਤਾ ਵਾ, ਸਾਰਿਆਂ ਨੂੰ ਪਤਾ ਵੀ ਵਧੀਆ ਸ਼ੌਂਕ ਕੀਤਾ, ਮਾੜਾ ਸ਼ੌਂਕ ਨਹੀਂ ਕੀਤਾ।
ਠੀਕ।
ਬਹੁਤ ਬੇਅੰਤ ਉਡਾਈ ਹੈ।
ਤੇ ਇਹਨਾਂ ਕੋਲ ਮਤਲਬ ਉਸਤਾਦੀ ਪੱਗ ਆ? ਉਸਤਾਦੀ ਪੱਗ ਆ, ਠੀਕ ਹੈ ਜੀ।
ਸਾਡੀ ਪਾਰਟੀ ਆ।
ਠੀਕ ਹੈ ਜੀ। ਅੱਗੋਂ ਆਹ ਵੀਰ ਜੀ ਹੋਣੀ। ਅੱਛਾ, ਛੋਟਾ, ਇਹਨਾਂ ਕੋਲ ਵੀ ਉਸਤਾਦੀ ਦੀ ਪੱਗ ਆ। ਠੀਕ ਹੈ ਜੀ, ਯਾਨੀ ਕਿ ਇਹ
ਪੀੜ੍ਹੀ ਬਹੁਤ ਵੱਡੀ, ਬਹੁਤ ਵੱਡੀ ਪੀੜ੍ਹੀ ਆ।
ਬਹੁਤ ਵੱਡੀ ਆ। ਤੇ ਆਹ ਅੱਗੇ ਵੀਰ ਜੀ ਹੋਣੀ।
ਇਹ ਵੀ ਖਿਡਾਰੀ ਨੇ, ਇਹ ਵੀ ਖਿਡਾਰੀ ਨੇ।
ਇਹ ਸਨਮ ਦਾ।
ਸਨਮ ਦਾ ਸ਼ਾਗਿਰਦ ਹੈ।
ਖਲੀਫਾ, ਖਲੀਫਾ।
ਤੁਹਾਡੀ ਪਾਰਟੀ ਵਿੱਚ
ਸਨਮ ਦਾ।
ਇਹ ਸਨਮ ਦਾ ਖਲੀਫਾ ਵਾ? ਅੱਛਾ, ਠੀਕ ਹੈ, ਠੀਕ ਹੈ।
ਇਹ ਹਰੀਕ੍ਰਿਸ਼ਨ ਬਾਬਾ ਉਸਤਾਦ ਜੀ ਦਾ ਬੇਟਾ ਵਾ, ਨਗੀਨਾ।
ਨਗੀਨਾ। ਅੱਛਾ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਜੀ, ਆਹ ਸਾਰੀ ਪਾਰਟੀ ਬੈਠੀ ਆ। ਬਾਕੀ ਜੀ ਅਰਦਾਸ ਕਰਿਓ ਉਸਤਾਦ ਜੀ ਹੁਣਾਂ ਵਾਸਤੇ ਕਿ ਮਹਾਰਾਜ ਆਪਣੇ ਚਰਨੀਂ ਲਾ ਕੇ ਰੱਖਿਓ, ਠੀਕ ਹੈ ਜੀ। ਬਾਕੀ ਕਵਰ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਭ ਵੀਰਾਂ ਦਾ।